ਤੇ ਕੀ ਗੱਲ, ਜਦੋਂ ਅੰਮ੍ਰਿਤਪਾਲ ਦੀ ਵਾਰੀ ਆਈ ਤੇ ਪੰਜਾਬ ਦੀਆਂ ਜੇਲ੍ਹਾਂ ਜਿਹੜੀਆਂ ਸੀ, ਇੱਥੇ ਕਿਉਂ ਨਹੀਂ ਰੱਖਿਆ ਇਹਨੂੰ, ਇਹਨੂੰ ਕਿਉਂ ਡਿਬਰੂਗੜ੍ਹ ਭੇਜਿਆ? ਤੇ ਜਿਹੜਿਆਂ ਬੰਦਿਆਂ ਨੇ ਸਿੱਧੂ ਵਰਗੇ ਮਾਰੇ ਨੇ, ਉਹਨਾਂ ਬੰਦਿਆਂ ਨੂੰ ਪੰਜਾਬ 'ਚ ਇਹਨਾਂ ਨੇ ਰੱਖਿਆ।
ਮੈਂ ਤੁਹਾਡੇ ਨਾਲ ਦੇ ਹਲਕੇ ਖਡੂਰ ਸਾਹਿਬ 'ਚ AMRITPAL Singh ਹੈ, ਉਸ ਦੇ ਕੰਪੀਟੀਸ਼ਨ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਵੇਖੋ, ਮੈਂ ਅੰਮ੍ਰਿਤਪਾਲ ਦੇ ਬਾਰੇ ਬਹੁਤ ਨਹੀਂ ਕਹਿਣਾ ਚਾਹੁੰਦਾ।
ਉਹਦੀ ਹਵਾ ਹੈ?
ਮੈਂ ਉਹਦੇ ਜਿਹੜੇ ਜਿਸ ਤਰੀਕੇ ਨਾਲ ਚੱਲਿਆ ਉਹਨਾਂ ਚੀਜ਼ਾਂ ਦੇ ਮੈਂ ਦੇਖਦਾ, ਮੈਂ ਹਿੰਦੂ ਸਿੱਖ ਭਾਈਚਾਰਕ ਸਾਂਝ ਜਿਹੜੀ ਆ, ਮੈਂ ਉਹ ਹਿੰਦੁਸਤਾਨ ਦੀ ਖਾਸ ਕਰਕੇ ਪੰਜਾਬ ਦੀ, ਉਹਦੇ 'ਚ ਇਹੋ ਜਿਹੀ ਗੱਲ ਨਹੀਂ ਹੋਣੀ ਚਾਹੀਦੀ ਜਿਹੜੀਆਂ ਉਹ ਕਰਦੇ ਸੀ ਤੇ ਸਹਿਮ ਦਾ ਡਰ ਉਹ ਨਹੀਂ ਹੋਣਾ ਚਾਹੀਦਾ।
ਕਿ ਕਿਉਂ?
ਇਹਨਾਂ ਚੀਜ਼ਾਂ ਤੋਂ ਸਾਨੂੰ ਉੱਪਰ ਉੱਠ ਜਾਣਾ ਚਾਹੀਦਾ।
ਪਰ ਜੋ ਤੁਹਾਨੂੰ ਥੋੜ੍ਹੀਆਂ ਬਹੁਤ ਰਿਪੋਰਟਸ ਆਉਂਦੀਆਂ ਨੇ ਖਡੂਰ ਸਾਹਿਬ ਹਲਕੇ ਦੇ ਲੋਕ,
ਮੈਂ ਬਹੁਤਾ ਮੈਂ ਆਪਣੀ ਇਲੈਕਸ਼ਨ 'ਚ ਹੀ ਅਜੇ ਲੱਗਾ, ਉਦੋਂ ਮੈਂ ਜਿਹੜਾ ਬੋਲਦਾ, ਮੈਨੂੰ ਪੰਜਾਬ ਦੇ ਵਿੱਚ ਟੈਰਰਿਜ਼ਮ ਦੇ ਵਿੱਚ ਲੋਕੀ ਹੁਣ ਲੱਸੀ ਨੂੰ ਹੀ ਫੂਕਾਂ ਮਾਰਦੇ ਆ, ਕਿਉਂਕਿ ਕਹਿੰਦੇ ਆ ਦੁੱਧ ਦਾ ਸੜਿਆ ਲੱਸੀ ਨੂੰ। ਇਹ ਪੰਜਾਬ 'ਚ ਦੁਬਾਰਾ ਇਹੋ ਜਿਹੀਆਂ ਚੀਜ਼ਾਂ ਨਹੀਂ ਹੋਣੀਆਂ।
ਨਹੀਂ ਤੁਹਾਨੂੰ ਲੱਗਦਾ ਕਿ ਅੰਮ੍ਰਿਤਪਾਲ ਕੋਈ ਕੁਝ ਕਰ ਪਾਣਗੇ?
ਨਹੀਂ ਨਹੀਂ, ਕਰੇ ਨਾ ਕਰੇ, ਪਰ ਮੈਂ ਕਹਿੰਦਾ ਕਿ ਹਿੰਦੂ ਸਿੱਖ ਭਾਈਚਾਰਕ ਜਿਹੜੀ ਉਹਦੇ 'ਚ ਖੜਤ
ਨੁਕਸਾਨਦਾਇਕ ਹੈ ਅੰਮ੍ਰਿਤਪਾਲ।
ਨੁਕਸਾਨਦਾਇਕ। ਅੱਛਾ, ਮੈਂ ਇੱਕ ਚੀਜ਼ ਪੁੱਛਣੀ ਚਾਹੁੰਦਾ ਬੀਜੇਪੀ ਨੂੰ, ਅਕਾਲੀ ਦਲ ਨੂੰ, ਕਿ ਬੰਦੀ ਸਿੰਘਾਂ ਦੀ ਗੱਲ ਕਰਦੇ ਸੀ, ਮੈਂ ਛੱਡੇ ਨੇ 7, ਅਕਾਲੀ ਦਲ ਵਾਲਾ ਕੋਈ ਉਹਨਾਂ ਨੂੰ ਰਿਸੀਵ ਕਰਨ ਗਿਆ ਜੇਲ੍ਹ 'ਚ? ਸ਼੍ਰੋਮਣੀ ਕਮੇਟੀ ਨੇ ਅੱਜ ਤੱਕ ਨਹੀਂ ਪੁੱਛੇ। ਤੇ ਮੈਂ ਇਹਨਾਂ ਵਰਗਾ ਹੁੰਦਾ, ਪਹਿਲਾਂ ਮੈਂ ਢੋਲ ਵਜਾਉਂਦਾ ਕੁੰਵਰ ਵਿਜੇ ਪ੍ਰਤਾਪ ਵਾਂਗੂ ਕਿ ਮੈਂ ਬੰਦੀ ਸਿੰਘ ਛੱਡਣ ਲੱਗਾ, ਬੰਦੀ ਸਿੰਘ ਮੈਂ ਆਰਾਮ ਨਾਲ ਛੱਡੇ। ਮੈਂ ਕਿਹਾ ਘਰਾਂ 'ਚ ਬਹਿਣ ਦਿਓ, ਹੋਰ ਹੀ ਨਾ ਇਹਨਾਂ ਦੇ ਪਿੱਛੇ ਲੱਗ ਜਾਣ, ਫੋਰਸਿਸ ਲੱਗ ਜਾਣ। ਇਹ ਜਿਹੜੀ ਚੀਜ਼ਾਂ ਨੇ, ਜਿਹੜੀਆਂ ਗੱਲਾਂ ਕਰ ਰਹੇ, ਜਿਨ੍ਹਾਂ ਨੇ ਆਪਣੇ ਕਾਨੂੰਨ ਦੇ ਦਾਇਰੇ 'ਚ ਜਿਹੜੇ ਰਹਿ ਕੇ, ਮੈਂ ਕਿਹਾ, ਮੈਂ ਚਿੱਠੀਆਂ ਦਿਖਾ ਸਕਦਾ, ਮੈਂ ਹੋਮ ਮਿਨਿਸਟਰ ਨੂੰ ਲਿਖਿਆ ਕਿ ਪੰਜਾਬ ਦੇ ਗੈਂਗਸਟਰ 19 ਗੈਂਗਸਟਰ ਪੰਜਾਬ ਚੋਂ ਕੱਢ ਦੇ, ਪੰਜਾਬ ਸੌਖਾ ਹੋ ਜਾਏਗਾ। ਇੱਕ ਨਹੀਂ ਕੱਢਿਆ। ਤੇ ਮੈਂ ਇਹਦੇ 'ਚ ਅੰਮ੍ਰਿਤਪਾਲ ਦੇ ਤੇ ਕੀ ਗੱਲ, ਜਦੋਂ ਅੰਮ੍ਰਿਤਪਾਲ ਦੀ ਵਾਰੀ ਆਈ ਤੇ ਪੰਜਾਬ ਦੀਆਂ ਜੇਲ੍ਹਾਂ ਜਿਹੜੀਆਂ ਸੀ, ਇੱਥੇ ਕਿਉਂ ਨਹੀਂ ਰੱਖਿਆ ਇਹਨੂੰ, ਇਹਨੂੰ ਕਿਉਂ ਡਿਬਰੂਗੜ੍ਹ ਭੇਜਿਆ?
ਤੁਸੀਂ
ਤੇ ਜਿਹੜਿਆਂ ਬੰਦਿਆਂ ਨੇ ਸਿੱਧੂ ਵਰਗੇ ਮਾਰੇ ਨੇ, ਉਹਨਾਂ ਬੰਦਿਆਂ ਨੂੰ ਪੰਜਾਬ 'ਚ ਇਹਨਾਂ ਨੇ ਰੱਖਿਆ, ਉਹ ਕਿਉਂ ਨਹੀਂ ਉਦੋਂ ਬਦਲੇ ਜੀ? ਉਹਦੇ 'ਚ ਨਾਮ ਮੈਂਸ਼ਨ ਕੀਤੇ ਨੇ, ਮੈਂ ਸਿੱਧੂ ਦੀ ਮੌਤ ਤੋਂ ਪਹਿਲਾਂ ਦੀਆਂ ਗੱਲਾਂ ਨੇ, 2 ਸਾਲ ਪਹਿਲਾਂ ਦੀਆਂ, ਇੱਕ ਚਿੱਠੀ ਦਾ ਮੈਨੂੰ ਜਵਾਬ ਨਹੀਂ ਆਇਆ।